ਪੰਜਾਬ 'ਚ ਮੌਨਸੂਨ ਨੇ ਦਸਤਕ ਦੇ ਦਿੱਤੀ ਹੈ ਅਤੇ ਪਹਿਲੀ ਬਰਸਾਤ ਦੇ ਵਿੱਚ ਹੀ ਪੰਜਾਬ ਦੇ ਕਈ ਸ਼ਹਿਰਾਂ ਦੇ ਵਿੱਚ ਪਾਣੀ ਭਰ ਗਿਆ ਹੈ। ਇਸ ਨੂੰ ਵੇਖਦੇ ਹੋਏ ਸੰਗਰੂਰ ਪ੍ਰਸ਼ਾਸਨ ਦੇ ਵੱਲੋਂ ਮੂਣਕ ਇਲਾਕੇ ਦੇ ਵਿੱਚੋਂ ਗੁਜ਼ਰਦੀ ਘੱਗਰ ਦੇ ਕਿਨਾਰਿਆਂ ਨੂੰ ਮਜ਼ਬੂਤ ਕੀਤਾ ਜਾ ਰਿਹਾ ਹੈ। ਜੀਸੀਬੀ ਮਸ਼ੀਨ ਦੇ ਨਾਲ ਜਿਨ੍ਹਾਂ ਜਿਨ੍ਹਾਂ ਥਾਵਾਂ ਤੇ ਘੱਗਰ ਨੂੰ ਮਜ਼ਬੂਤ ਕਰਨ ਦੀ ਲੋੜ ਹੈ, ਉੱਥੇ-ਉੱਥੇ ਮਿੱਟੀ ਪਾਈ ਜਾ ਰਹੀ ਹੈ ਤੇ ਉਸ ਨੂੰ ਚੌੜਾ ਕੀਤਾ ਜਾ ਰਿਹਾ ਹੈ, ਤਾਂ ਜੋ ਪਾਣੀ ਦੇ ਤੇਜ਼ ਬਹਾਵ ਦੇ ਨਾਲ ਇਨ੍ਹਾਂ ਥਾਵਾਂ ਤੋਂ ਘੱਗਰ ਦਾ ਕਿਨਾਰਾ ਨਾ ਟੁੱਟੇ। ਦੱਸ ਦਈਏ ਕਿ ਪਿਛਲੇ ਸਾਲ ਮੀਂਹ ਦੇ ਮੌਸਮ ਵਿੱਚ ਘੱਗਰ ਨਦੀ ਦੇ ਬੰਨ੍ਹ ਕਈ ਜਗ੍ਹਾ ਟੁੱਟ ਗਏ ਸਨ, ਜਿਸ ਕਾਰਨ ਮੂਣਕ ਇਲਾਕੇ ਦੇ 10 ਤੋਂ 15 ਪਿੰਡਾਂ ਨੂੰ ਖਾਸਾ ਨੁਕਸਾਨ ਹੋਇਆ ਸੀ ਤੇ ਹਜ਼ਾਰਾਂ ਏਕੜ ਫਸਲ ਪਾਣੀ ਵਿੱਚ ਡੁੱਬ ਗਈ ਸੀ। ਪਰ ਇਸ ਵਾਰ ਅਜਿਹਾ ਨਾ ਹੋਵੇ, ਇਸ ਲਈ ਪ੍ਰਸ਼ਾਸਨ ਪਹਿਲਾਂ ਤੋਂ ਹੀ ਘੱਗਰ ਦੇ ਕਿਨਾਰਿਆਂ ਨੂੰ ਮਜ਼ਬੂਤ ਕਰ ਰਿਹਾ ਹੈ।
ਇਹ ਫੂਲਦ ਪਿੰਡ ਦਾ ਹੈਗਾ ਜੀ ਤੇ ਮਕਰੌੜ ਤੇ ਫੂਲਦ ਦੇ ਆਪਾਂ ਜਿਹੜੇ ਰਕਬੇ 'ਚ ਆ, ਖੱਬੇ ਪਾਸੇ ਜਿਹੜਾ ਲੈਫਟ ਬੈਂਕ ਹੈ ਉਹ ਉਧਰਲੇ ਪਾਸੇ ਫੂਲਦ ਪਿੰਡ ਹੈ, ਇੱਧਰ ਮਕਰੌੜ ਪਿੰਡ ਦਾ ਰਕਬਾ ਹੈਗਾ। ਤੇ ਇੱਥੇ ਤੁਸੀਂ ਦੇਖ ਰਹੇ ਹੋ ਕਿ ਜਿਵੇਂ ਆਪਣੇ ਸਾਡੇ ਡਰੇਨੇਜ ਵਿਭਾਗ ਵੱਲੋਂ ਮਸ਼ੀਨਾਂ ਲਗਾ ਕੇ ਜੇਸੀਬੀ ਤੇ ਜਿਹੜੀ ਡੀਸਿਲਟਿੰਗ ਵੀ ਹੋ ਰਹੀ ਹੈ। ਜਿੱਥੇ ਸ਼ਾਰਪ ਬੈਂਡ ਸੀ ਨਾ ਜੀ, ਉਹਦੇ 'ਚ ਅਸੀਂ ਜਿਹੜੇ ਪੁਆਇੰਟ ਆਇਡੈਂਟੀਫਾਈ ਕੀਤੇ ਸੀ ਬਿਫੋਰ ਹੈਂਡ, ਉੱਥੋਂ ਡੀਸਿਲਟਿੰਗ ਕਰ ਰਹੇ ਨੇ, ਸੋ that ਜਿਹੜਾ ਚੈਨਲ ਹੈ ਪਾਣੀ ਦਾ ਉਹਨੂੰ ਵਾਈਡਨਿੰਗ ਕੀਤੀ ਜਾ ਸਕੇ। ਅਦਰਵਾਈਜ਼ ਕੀ ਹੁੰਦਾ ਸੀ ਕਿ ਜਿੱਥੇ ਚੈਨਲ ਟਾਈਟ ਹੁੰਦਾ ਸੀ ਜ਼ਿਆਦਾ, ਉੱਥੇ ਆ ਕੇ ਬੰਨਾਂ ਨੂੰ ਉਹ ਧੱਕ ਮਾਰਦਾ, ਜਦੋਂ ਪਾਣੀ ਜ਼ਿਆਦਾ ਆਉਂਦਾ ਤਾਂ ਉੱਥੋਂ ਫਿਰ ਬਰੀਚ ਹੋਣ ਦਾ ਖਤਰਾ ਜ਼ਿਆਦਾ ਹੁੰਦਾ। ਹੁਣ ਇਹ ਉਹਦੀ ਖੁਦਾਈ ਵੀ ਕਰ ਰਹੇ ਨੇ, ਜਿਹੜੇ ਇਸ ਤਰ੍ਹਾਂ ਦੇ ਪੁਆਇੰਟ ਨੇ ਉੱਥੋਂ ਉਹਨੂੰ ਵਾਈਡਨਿੰਗ ਕਰ ਰਹੇ ਨੇ ਅੰਦਰ, ਤੇ ਨਾਲ ਹੀ ਉਹਦੇ ਟਵਿਨ ਪਰਪਸ ਹੈ ਜੀ, ਉਹ ਜਿਹੜੀ ਇੱਕ ਤਾਂ ਵਾਈਡਨਿੰਗ ਹੋ ਜਾਏਗੀ, ਇੱਕ ਉਹ ਜਿਹੜੀ ਮਿੱਟੀ ਹੈ ਉਹ ਅੱਗੇ ਉੱਪਰ ਬੰਨਾਂ ਦੇ ਉੱਪਰ ਯੂਜ਼ ਹੋ ਜਾਏਗੀ। ਇਹ
ਸਰ, ਕਿੰਨੇ ਕਿੰਨੇ ਫੁੱਟ ਵਾਈਡਨਿੰਗ ਜਿਹੜੀ ਹੈਗੀ ਕੀਤੀ ਜਾ ਰਹੀ ਆ?
ਇਹਨਾਂ ਦੇ ਜਿਹੜੀ ਆਪਣਾ ਪਰਪਸ ਸਾਡਾ ਇਹ ਹੈਗਾ ਜੀ, ਇਹਨੂੰ ਆਪਾਂ ਦੋਨੋਂ ਪਾਸੇ ਬੰਨ੍ਹ ਨੂੰ 15 ਫੁੱਟ ਚੌੜਾ ਕਰਨਾ ਹੈਗਾ, ਸੋ that ਇਹ ਮੋਟਰੇਬਲ ਵੀ ਹੋ ਜਾਵੇ। ਉਹਦੇ ਵੀ ਦੋ ਤਿੰਨ ਪਰਪਸ ਸਰਵ ਕਰੇਗਾ। ਇੱਕ ਤਾਂ ਜਿਹੜੇ ਸਾਡੇ ਆਮ ਲੋਕ ਨੇ ਜਿਹੜੇ ਪਿੰਡਾਂ ਦੇ ਜਿਨ੍ਹਾਂ ਦੀਆਂ ਜ਼ਮੀਨਾਂ ਨੇ, ਉਹਨਾਂ ਨੂੰ ਇੱਥੇ ਲੰਘਣ ਵਾਸਤੇ, ਅਦਰਵਾਈਜ਼ ਪਹਿਲਾਂ ਬਾਈਕ ਹੀ ਜਾਂਦਾ ਜੀ, ਤੁਸੀਂ ਮਤਲਬ ਵਹੀਕਲ ਨਹੀਂ ਥਰੂ ਨਹੀਂ ਹੁੰਦਾ ਹੈਗਾ, ਕਿਤੋਂ ਚੌੜਾ, ਕਿਤੋਂ 8 ਫੁੱਟ ਵੀ ਹੈ, ਕਿਤੋਂ 10 ਫੁੱਟ ਹੈ, ਕਿਤੋਂ 12 ਹੈ। ਸੋ ਹੁਣ ਉਹ ਯੂਨੀਫਾਰਮਲੀ ਇਹ ਕੋਸ਼ਿਸ਼ ਕਰ ਰਿਹਾ ਸਾਡਾ ਜਿਹੜਾ ਡਰੇਨੇਜ ਵਿਭਾਗ ਹੈ ਕਿ ਇਹਨੂੰ 15 ਫੁੱਟ ਕੀਤਾ ਜਾਵੇ, ਸੋ that tractor ਟਰਾਲੀਆਂ ਵੀ ਲੰਘ ਸਕਣ, ਲੋਕਾਂ ਨੂੰ ਵੀ ਸਹੂਲਤ ਹੋਵੇ ਜਿਹੜੇ ਖੇਤੀ ਵਾਲੇ ਨੇ। ਪਲੱਸ ਰੱਬ ਨਾ ਕਰੇ ਜੇ ਕੋਈ ਫਲੱਡ ਸੀਜ਼ਨ ਵੇਲੇ ਲੋੜ ਪੈਂਦੀ ਹੈ, ਕਿਤੇ ਬਰੀਚ ਦਾ ਕੋਈ ਇਸ ਤਰ੍ਹਾਂ ਦਾ ਸਿਚੁਏਸ਼ਨ ਬਣਦੀ ਹੈ, ਤਾਂ ਜਿਹੜਾ ਰਿਲੀਫ ਮਟੀਰੀਅਲ ਹੈ, ਜਿਵੇਂ ਉਦੋਂ ਬਰੀਚ ਨੂੰ ਬੰਨ੍ਹਣ ਵਾਸਤੇ ਦੇਖੋ ਮਿੱਟੀ ਦੀ ਲੋੜ ਹੁੰਦੀ ਹੈ, ਈਸੀ ਬੈਗਸ ਦੀ ਲੋੜ ਹੁੰਦੀ ਹੈ, ਹੋਰ ਬਹੁਤ ਸਾਰੇ ਤੁਹਾਨੂੰ ਮੈਨ ਐਂਡ ਮਟੀਰੀਅਲ ਦੀ ਲੋੜ ਹੁੰਦੀ ਹੈ, ਲੇਬਰ ਦੀ ਲੋੜ ਹੁੰਦੀ ਹੈ, ਤਾਂ ਉੱਥੇ ਪਹੁੰਚਾਉਣ ਵਾਸਤੇ ਉਹ ਸਾਨੂੰ ਸੌਖਾ ਰਹੇ।
ਘੱਗਰ 'ਤੇ ਜਿਵੇਂ ਆਪਾਂ ਹੁਣ ਦੇਖਿਆ ਹੀ ਹੈ ਜੀ, ਮਕਰੌੜ ਸਾਹਿਬ ਤੋਂ ਆਪਣੀਆਂ ਮੇਨਲੀ ਘੱਗਰ ਦੀ ਤਿੰਨ ਰੀਚਾਂ ਆਪਾਂ ਮੰਨਦੇ ਹਾਂ ਜੀ। ਇੱਕ ਆਪਣਾ ਖਨੌਰੀ ਤੋਂ ਲੈ ਕੇ ਮਕਰੌੜ ਸਾਹਿਬ ਜਿੱਥੇ ਆਪਾਂ ਖੜ੍ਹੇ ਹਾਂ ਜੀ, ਇਹ ਰੀਚ 2008-9 'ਚ ਵਾਈਡਨਿੰਗ ਹੋ ਗਈ ਸੀ ਇਹਦੀ, ਅਤੇ ਤਕਰੀਬਨ ਇਸ ਰੀਚ ਦੀ ਕਪੈਸਿਟੀ 25,000 ਕਿਊਸਿਕ ਹੈ। ਇੱਥੇ ਮੇਨਲੀ ਆਪਣੀ ਕਪੈਸਿਟੀ ਜ਼ਿਆਦਾ ਹੋਣ ਕਾਰਨ ਬੰਨਾਂ 'ਚ ਕੋਈ ਐਜ਼ ਸੱਚ ਦਿੱਕਤ ਆਉਂਦੀ ਨਹੀਂ। ਮੇਨਲੀ ਉਰੇ ਜਿੱਥੇ ਸ਼ਾਰਪ ਬੈਂਡ ਨੇ ਜੀ, ਉੱਥੇ ਮਿੱਟੀ ਜਮ੍ਹਾਂ ਹੋ ਜਾਂਦੀ ਹੈ। ਉਹ ਮਿੱਟੀ ਨਾਲ ਕੀ ਹੁੰਦਾ ਜੀ, ਜਿੱਥੇ ਸ਼ਾਰਪ ਬੈਂਡ ਏਰੀਆ ਘੱਟ ਜਾਂਦਾ ਅਤੇ ਇੱਕ ਪਾਸੇ ਨੂੰ ਜ਼ਿਆਦਾ ਡਾਫ ਲੱਗਣ ਲੱਗ ਜਾਂਦੀ ਹੈ। ਅਤੇ ਬਸ ਆਪਾਂ ਇਹ ਮਿੱਟੀ ਕੱਢ ਕੇ ਆਪਣਾ ਜਿਹੜਾ ਪ੍ਰੋਜੈਕਟ ਤਕਰੀਬਨ 30.5 ਲੱਖ ਦੀ ਲਾਗਤ ਨਾਲ ਮਿੱਟੀ ਕੱਢ ਕੇ ਅਤੇ ਆਪਾਂ ਬੰਨਾਂ 'ਤੇ ਪਾ ਕੇ ਜਿੱਥੇ ਜਿੱਥੇ ਘਾਰੇ ਨੇ ਜਾਂ ਜਿੱਥੇ ਕੋਈ ਤਰੇੜਾਂ ਨੇ ਬੰਨਾਂ 'ਤੇ, ਉਹਨਾਂ ਨੂੰ ਸਟਰੈਂਥਨਿੰਗ ਕਰ ਰਹੇ ਹਾਂ। ਡਰੇਨਾਂ ਜੀ, ਜਿਵੇਂ ਸਾਡੇ ਲਹਿਰੇ ਗਾਗੇ 'ਚ ਤਕਰੀਬਨ 18 ਡਰੇਨਾਂ ਮੇਨ ਫਾਲ ਕਰਦੀਆਂ ਨੇ ਜੀ। ਉਸ 'ਚ ਜਿਹੜੀ ਸਾਡੀ ਇੱਕ ਮੇਨ ਡਰੇਨ ਹੈ, ਲਹਿਰਾ ਗਾਗਾ ਮੇਨ ਡਰੇਨ, ਉਸ ਦੀ ਤਕਰੀਬਨ ਆਪਣੀ 60% ਸਫਾਈ ਹੋ ਚੁੱਕੀ ਹੈ ਜੀ ਅਤੇ ਤਕਰੀਬਨ ਉਹਦੀ ਮਸ਼ੀਨਰੀ ਵੱਧ ਮੋਬਲਾਈਜ਼ ਕਰਕੇ ਅਸੀਂ ਤਕਰੀਬਨ 10 ਕੁ ਦਿਨਾਂ 'ਚ ਉਹਨੂੰ ਮੁਕੰਮਲ ਕਰ ਦਾਂਗੇ ਜੀ। ਅਤੇ ਬਾਕੀ ਸਾਡੀ ਜਿਹੜੀ ਲਿੰਕ ਡਰੇਨਾਂ ਹੁੰਦੀਆਂ ਨੇ, ਜਿਹੜੀ ਛੋਟੀਆਂ ਡਰੇਨਾਂ ਜਿਹੜੀ ਮੇਨ ਡਰੇਨ 'ਚ ਆਊਟਫਾਲ ਕਰਦੀਆਂ ਨੇ, ਉਹਦੀ ਤਕਰੀਬਨ ਸਾਡੀ ਮੇਨਲੀ 10-12 ਡਰੇਨਾਂ ਦੀ ਸਫਾਈ ਮੁਕੰਮਲ ਹੋ ਚੁੱਕੀ ਹੈ। ਬਾਕੀ ਰਹਿੰਦੀ ਡਰੇਨਾਂ ਦੀ ਹਫ਼ਤੇ 'ਚ ਸਫਾਈ ਪੂਰੀ ਹੋ ਜਾਊ।
ਕਿੰਨੇ ਕੰਟਰੈਕਟਰ ਇਸ ਵਕਤ ਕੰਮ ਦੇ ਵਿੱਚ ਹੈਗੇ ਨੇ ਜਿਹੜੇ ਕੰਮ ਕਰ ਰਹੇ ਨੇ?
ਮੇਨਲੀ ਘੱਗਰ 'ਤੇ ਆਪਣੇ ਇਸ ਟਾਈਮ ਤਿੰਨ ਕੰਟਰੈਕਟਰ ਕੰਮ ਕਰ ਰਹੇ ਨੇ ਜੀ। ਇੱਕ ਆਪਣਾ ਮਕਰੌੜ ਸਾਹਿਬ ਤੋਂ ਖਨੌਰੀ ਜਿਹੜਾ ਰੀਚ ਹੈ, ਉੱਥੇ ਅਲੱਗ ਕੰਟਰੈਕਟਰ ਹੈ, ਮਕਰੌੜ ਸਾਹਿਬ ਤੋਂ ਮੂਣਕ ਅਲੱਗ ਕੰਟਰੈਕਟਰ ਹੈ ਜੀ ਅਤੇ ਮੂਣਕ ਤੋਂ ਕੜੈਲ ਅਲੱਗ ਕੰਟਰੈਕਟਰ।
ਪੰਜਾਬ 'ਚ ਮੌਨਸੂਨ ਨੇ ਦਸਤਕ ਦੇ ਦਿੱਤੀ ਹੈ ਅਤੇ ਪਹਿਲੀ ਬਰਸਾਤ ਦੇ ਵਿੱਚ ਹੀ ਪੰਜਾਬ ਦੇ ਕਈ ਸ਼ਹਿਰਾਂ ਦੇ ਵਿੱਚ ਪਾਣੀ ਭਰ ਗਿਆ ਹੈ। ਇਸ ਨੂੰ ਵੇਖਦੇ ਹੋਏ ਸੰਗਰੂਰ ਪ੍ਰਸ਼ਾਸਨ ਦੇ ਵੱਲੋਂ ਮੂਣਕ ਇਲਾਕੇ ਦੇ ਵਿੱਚੋਂ ਗੁਜ਼ਰਦੀ ਘੱਗਰ ਦੇ ਕਿਨਾਰਿਆਂ ਨੂੰ ਮਜ਼ਬੂਤ ਕੀਤਾ ਜਾ ਰਿਹਾ ਹੈ। ਜੀਸੀਬੀ ਮਸ਼ੀਨ ਦੇ ਨਾਲ ਜਿਨ੍ਹਾਂ ਜਿਨ੍ਹਾਂ ਥਾਵਾਂ ਤੇ ਘੱਗਰ ਨੂੰ ਮਜ਼ਬੂਤ ਕਰਨ ਦੀ ਲੋੜ ਹੈ, ਉੱਥੇ-ਉੱਥੇ ਮਿੱਟੀ ਪਾਈ ਜਾ ਰਹੀ ਹੈ ਤੇ ਉਸ ਨੂੰ ਚੌੜਾ ਕੀਤਾ ਜਾ ਰਿਹਾ ਹੈ ਤਾਂ ਜੋ ਪਾਣੀ ਦੇ ਤੇਜ਼ ਬਹਾਵ ਦੇ ਨਾਲ ਇਹਨਾਂ ਥਾਵਾਂ ਤੋਂ ਘੱਗਰ ਦਾ ਕਿਨਾਰਾ ਨਾ ਟੁੱਟੇ। ਦੱਸਦੇ ਕਿ ਪਿਛਲੇ ਸਾਲ ਮੀਂਹ ਦੇ ਮੌਸਮ ਵਿੱਚ ਘੱਗਰ ਨਦੀ ਦੇ ਬੰਨ੍ਹ ਕਈ ਜਗ੍ਹਾ ਟੁੱਟ ਗਏ ਸਨ, ਜਿਸ ਕਾਰਨ ਮੂਣਕ ਇਲਾਕੇ ਦੇ 10 ਤੋਂ 15 ਪਿੰਡਾਂ ਨੂੰ ਖਾਸਾ ਨੁਕਸਾਨ ਹੋਇਆ ਸੀ ਤੇ ਹਜ਼ਾਰਾਂ ਏਕੜ ਫਸਲ ਪਾਣੀ ਵਿੱਚ ਡੁੱਬ ਗਈ ਸੀ। ਪਰ ਇਸ ਵਾਰ ਅਜਿਹਾ ਨਾ ਹੋਵੇ, ਇਸ ਲਈ ਪ੍ਰਸ਼ਾਸਨ ਪਹਿਲਾਂ ਤੋਂ ਹੀ ਘੱਗਰ ਦੇ ਕਿਨਾਰਿਆਂ ਨੂੰ ਮਜ਼ਬੂਤ ਕਰ ਰਿਹਾ ਹੈ।
ਇਹ ਫੂਲਦ ਪਿੰਡ ਦਾ ਹੈਗਾ ਜੀ ਤੇ ਮਕਰੌੜ ਤੇ ਫੂਲਦ ਦੇ ਆਪਾਂ ਜਿਹੜੇ ਰਕਬੇ 'ਚ ਆ, ਖੱਬੇ ਪਾਸੇ ਜਿਹੜਾ ਲੈਫਟ ਬੈਂਕ ਹੈ ਉਹ ਉੱਧਰਲੇ ਪਾਸੇ ਫੂਲਦ ਪਿੰਡ ਹੈ, ਇੱਧਰ ਮਕਰੌੜ ਪਿੰਡ ਦਾ ਰਕਬਾ ਹੈਗਾ। ਤੇ ਇੱਥੇ ਤੁਸੀਂ ਦੇਖ ਰਹੇ ਹੋ ਕਿ ਜਿਵੇਂ ਆਪਣੇ ਸਾਡੇ ਡਰੇਨੇਜ ਵਿਭਾਗ ਵੱਲੋਂ ਮਸ਼ੀਨਾਂ ਲਗਾ ਕੇ JCB ਤੇ ਜਿਹੜੀ ਡੀਸਿਲਟਿੰਗ ਵੀ ਹੋ ਰਹੀ ਹੈ। ਜਿੱਥੇ ਸ਼ਾਰਪ ਬੈਂਡ ਸੀ ਨਾ ਜੀ, ਉਹਦੇ 'ਚ ਅਸੀਂ ਜਿਹੜੇ ਪੁਆਇੰਟ ਆਇਡੈਂਟੀਫਾਈ ਕੀਤੇ ਸੀ ਬਿਫੋਰ ਹੈਂਡ, ਉੱਥੋਂ ਡੀਸਿਲਟਿੰਗ ਕਰ ਰਹੇ ਨੇ ਸੋ that ਜਿਹੜਾ ਚੈਨਲ ਹੈ ਪਾਣੀ ਦਾ ਉਹਨੂੰ ਵਾਈਡਨਿੰਗ ਕੀਤੀ ਜਾ ਸਕੇ। ਅਦਰਵਾਈਜ਼ ਕੀ ਹੁੰਦਾ ਸੀ ਕਿ ਜਿੱਥੇ ਚੈਨਲ ਟਾਈਟ ਹੁੰਦਾ ਸੀ ਜ਼ਿਆਦਾ, ਉੱਥੇ ਆ ਕੇ ਬੰਨਾਂ ਨੂੰ ਉਹ ਧੱਕ ਮਾਰਦਾ, ਜਦੋਂ ਪਾਣੀ ਜ਼ਿਆਦਾ ਆਉਂਦਾ ਤਾਂ ਉੱਥੋਂ ਫਿਰ ਬਰੀਚ ਹੋਣ ਦਾ ਖਤਰਾ ਜ਼ਿਆਦਾ ਹੁੰਦਾ। ਹੁਣ ਇਹ ਉਹਦੀ ਖੁਦਾਈ ਵੀ ਕਰ ਰਹੇ ਨੇ, ਜਿਹੜੇ ਇਸ ਤਰ੍ਹਾਂ ਦੇ ਪੁਆਇੰਟ ਨੇ ਉੱਥੋਂ ਉਹਨੂੰ ਵਾਈਡਨਿੰਗ ਕਰ ਰਹੇ ਨੇ ਅੰਦਰ, ਤੇ ਨਾਲ ਹੀ ਉਹਦੇ ਟਵਿਨ ਪਰਪਸ ਹੈ ਜੀ, ਉਹ ਜਿਹੜੀ ਇੱਕ ਤਾਂ ਵਾਈਡਨਿੰਗ ਹੋ ਜਾਏਗੀ, ਇੱਕ ਉਹ ਜਿਹੜੀ ਮਿੱਟੀ ਹੈ ਉਹ ਅੱਗੇ ਉੱਪਰ ਬੰਨਾਂ ਦੇ ਉੱਪਰ ਯੂਜ਼ ਹੋ ਜਾਏਗੀ। ਇਹ
ਸਰ, ਕਿੰਨੇ ਕਿੰਨੇ ਫੁੱਟ ਵਾਈਡਨਿੰਗ ਜਿਹੜੀ ਹੈਗੀ ਕੀਤੀ ਜਾ ਰਹੀ ਹੈ?
ਇਹਨਾਂ ਦੀ ਜਿਹੜੀ ਆਪਣਾ ਪਰਪਸ ਸਾਡਾ ਇਹ ਹੈਗਾ ਜੀ, ਇਹਨੂੰ ਆਪਾਂ ਦੋਨੋਂ ਪਾਸੇ ਬੰਨ੍ਹ ਨੂੰ 15 ਫੁੱਟ ਚੌੜਾ ਕਰਨਾ ਹੈਗਾ ਸੋ that ਇਹ ਮੋਟਰੇਬਲ ਵੀ ਹੋ ਜਾਵੇ। ਉਹਦੇ ਵੀ ਦੋ ਤਿੰਨ ਪਰਪਸ ਸਰਵ ਕਰੇਗਾ। ਇੱਕ ਤਾਂ ਜਿਹੜੇ ਸਾਡੇ ਆਮ ਲੋਕ ਨੇ ਜਿਹੜੇ ਪਿੰਡਾਂ ਦੇ ਜਿਨ੍ਹਾਂ ਦੀਆਂ ਜ਼ਮੀਨਾਂ ਨੇ, ਉਹਨਾਂ ਨੂੰ ਇੱਥੇ ਲੰਘਣ ਵਾਸਤੇ, ਅਦਰਵਾਈਜ਼ ਪਹਿਲਾਂ ਬਾਈਕ ਹੀ ਜਾਂਦਾ ਜੀ, ਤੁਸੀਂ ਮਤਲਬ ਵਹੀਕਲ ਨਹੀਂ ਥਰੂ ਨਹੀਂ ਹੁੰਦਾ ਹੈਗਾ, ਕਿਤੋਂ ਚੌੜਾ, ਕਿਤੋਂ 8 ਫੁੱਟ ਵੀ ਹੈ, ਕਿਤੋਂ 10 ਫੁੱਟ ਹੈ, ਕਿਤੋਂ 12 ਹੈ। ਸੋ ਹੁਣ ਉਹ ਯੂਨੀਫਾਰਮਲੀ ਇਹ ਕੋਸ਼ਿਸ਼ ਕਰ ਰਿਹਾ ਸਾਡਾ ਜਿਹੜਾ ਡਰੇਨੇਜ ਵਿਭਾਗ ਹੈ ਕਿ ਇਹਨੂੰ 15 ਫੁੱਟ ਕੀਤਾ ਜਾਵੇ ਸੋ that tractor ਟਰਾਲੀਆਂ ਵੀ ਲੰਘ ਸਕਣ, ਲੋਕਾਂ ਨੂੰ ਵੀ ਸਹੂਲਤ ਹੋਵੇ ਜਿਹੜੇ ਖੇਤੀ ਵਾਲੇ ਨੇ। ਪਲੱਸ ਰੱਬ ਨਾ ਕਰੇ ਜੇ ਕੋਈ ਫਲੱਡ ਸੀਜ਼ਨ ਵੇਲੇ ਲੋੜ ਪੈਂਦੀ ਹੈ, ਕਿਤੇ ਬਰੀਚ ਦਾ ਕੋਈ ਇਸ ਤਰ੍ਹਾਂ ਦਾ ਸਿਚੁਏਸ਼ਨ ਬਣਦੀ ਹੈ, ਤਾਂ ਜਿਹੜਾ ਰਿਲੀਫ ਮਟੀਰੀਅਲ ਹੈ, ਜਿਵੇਂ ਉਦੋਂ ਬਰੀਚ ਨੂੰ ਬੰਨ੍ਹਣ ਵਾਸਤੇ ਦੇਖੋ ਮਿੱਟੀ ਦੀ ਲੋੜ ਹੁੰਦੀ ਹੈ, ਈਸੀ ਬੈਗਸ ਦੀ ਲੋੜ ਹੁੰਦੀ ਹੈ, ਹੋਰ ਬਹੁਤ ਸਾਰੇ ਤੁਹਾਨੂੰ ਮੈਨ ਐਂਡ ਮਟੀਰੀਅਲ ਦੀ ਲੋੜ ਹੁੰਦੀ ਹੈ, ਲੇਬਰ ਦੀ ਲੋੜ ਹੁੰਦੀ ਹੈ, ਤਾਂ ਉੱਥੇ ਪਹੁੰਚਾਉਣ ਵਾਸਤੇ ਉਹ ਸਾਨੂੰ ਸੌਖਾ ਰਹੇ।
ਘੱਗਰ 'ਤੇ ਜਿਵੇਂ ਆਪਾਂ ਹੁਣ ਦੇਖਿਆ ਹੀ ਹੈ ਜੀ, ਮਕਰੌੜ ਸਾਹਿਬ ਤੋਂ ਆਪਣੀਆਂ ਮੇਨਲੀ ਘੱਗਰ ਦੀ ਤਿੰਨ ਰੀਚਾਂ ਆਪਾਂ ਮੰਨਦੇ ਹਾਂ ਜੀ। ਇੱਕ ਆਪਣਾ ਖਨੌਰੀ ਤੋਂ ਲੈ ਕੇ ਮਕਰੌੜ ਸਾਹਿਬ ਜਿੱਥੇ ਆਪਾਂ ਖੜ੍ਹੇ ਹਾਂ ਜੀ। ਇਹ ਰੀਚ 2008-9 'ਚ ਵਾਈਡਨਿੰਗ ਹੋ ਗਈ ਸੀ ਇਹਦੀ, ਅਤੇ ਤਕਰੀਬਨ ਇਸ ਰੀਚ ਦੀ ਕਪੈਸਿਟੀ 25,000 ਕਿਊਸਿਕ ਹੈ। ਇੱਥੇ ਮੇਨਲੀ ਆਪਣੀ ਕਪੈਸਿਟੀ ਜ਼ਿਆਦਾ ਹੋਣ ਕਾਰਨ ਬੰਨਾਂ 'ਚ ਕੋਈ ਐਜ਼ ਸੱਚ ਦਿੱਕਤ ਆਉਂਦੀ ਨਹੀਂ। ਮੇਨਲੀ ਉਰੇ ਜਿੱਥੇ ਸ਼ਾਰਪ ਬੈਂਡ ਨੇ ਜੀ, ਉੱਥੇ ਮਿੱਟੀ ਜਮ੍ਹਾਂ ਹੋ ਜਾਂਦੀ ਹੈ। ਉਹ ਮਿੱਟੀ ਨਾਲ ਕੀ ਹੁੰਦਾ ਜੀ, ਜਿੱਥੇ ਸ਼ਾਰਪ ਬੈਂਡ ਏਰੀਆ ਘੱਟ ਜਾਂਦਾ ਅਤੇ ਇੱਕ ਪਾਸੇ ਨੂੰ ਜ਼ਿਆਦਾ ਡਾਫ ਲੱਗਣ ਲੱਗ ਜਾਂਦੀ ਹੈ। ਅਤੇ ਬਸ ਆਪਾਂ ਇਹ ਮਿੱਟੀ ਕੱਢ ਕੇ ਆਪਣਾ ਜਿਹੜਾ ਪ੍ਰੋਜੈਕਟ ਤਕਰੀਬਨ 30.5 ਲੱਖ ਦੀ ਲਾਗਤ ਨਾਲ ਮਿੱਟੀ ਕੱਢ ਕੇ ਅਤੇ ਆਪਾਂ ਬੰਨਾਂ 'ਤੇ ਪਾ ਕੇ ਜਿੱਥੇ ਜਿੱਥੇ ਘਾਰੇ ਨੇ ਜਾਂ ਜਿੱਥੇ ਕੋਈ ਤਰੇੜਾਂ ਨੇ ਬੰਨਾਂ 'ਤੇ, ਉਹਨਾਂ ਨੂੰ ਸਟਰੈਂਥਨਿੰਗ ਕਰ ਰਹੇ। ਡਰੇਨਾਂ ਜੀ, ਜਿਵੇਂ ਸਾਡੇ ਲਹਿਰੇ ਗਾਗੇ 'ਚ ਤਕਰੀਬਨ 18 ਡਰੇਨਾਂ ਮੇਨ ਫਾਲ ਕਰਦੀਆਂ ਨੇ ਜੀ। ਉਸ 'ਚ ਜਿਹੜੀ ਸਾਡੀ ਇੱਕ ਮੇਨ ਡਰੇਨ ਹੈ, ਲਹਿਰਾ ਗਾਗਾ ਮੇਨ ਡਰੇਨ, ਉਸ ਦੀ ਤਕਰੀਬਨ ਆਪਣੀ 60% ਸਫਾਈ ਹੋ ਚੁੱਕੀ ਹੈ ਜੀ। ਅਤੇ ਤਕਰੀਬਨ ਉਹਦੀ ਮਸ਼ੀਨਰੀ ਵੱਧ ਮੋਬਲਾਈਜ਼ ਕਰਕੇ ਅਸੀਂ ਤਕਰੀਬਨ 10 ਕੁ ਦਿਨਾਂ 'ਚ ਉਹਨੂੰ ਮੁਕੰਮਲ ਕਰ ਦਾਂਗੇ ਜੀ। ਅਤੇ ਬਾਕੀ ਸਾਡੀ ਜਿਹੜੀ ਲਿੰਕ ਡਰੇਨਾਂ ਹੁੰਦੀਆਂ ਨੇ, ਜਿਹੜੀ ਛੋਟੀਆਂ ਡਰੇਨਾਂ ਜਿਹੜੀ ਮੇਨ ਡਰੇਨ 'ਚ ਆਊਟਫਾਲ ਕਰਦੀਆਂ ਨੇ, ਉਹਦੀ ਤਕਰੀਬਨ ਸਾਡੀ ਮੇਨਲੀ 10-12 ਡਰੇਨਾਂ ਦੀ ਸਫਾਈ ਮੁਕੰਮਲ ਹੋ ਚੁੱਕੀ ਹੈ। ਬਾਕੀ ਰਹਿੰਦੀ ਡਰੇਨਾਂ ਦੀ ਹਫ਼ਤੇ 'ਚ ਸਫਾਈ ਪੂਰੀ ਹੋ ਜਾਊਗੀ।
ਕਿੰਨੇ ਕੰਟਰੈਕਟਰ ਇਸ ਵਕਤ ਕੰਮ ਦੇ ਵਿੱਚ ਹੈਗੇ ਨੇ ਜਿਹੜੇ ਕੰਮ ਕਰ ਰਹੇ?
ਮੇਨਲੀ ਘੱਗਰ 'ਤੇ ਆਪਣੇ ਇਸ ਟਾਈਮ ਤਿੰਨ ਕੰਟਰੈਕਟਰ ਕੰਮ ਕਰ ਰਹੇ ਨੇ ਜੀ। ਇੱਕ ਆਪਣਾ ਮਕਰੌੜ ਸਾਹਿਬ ਤੋਂ ਖਨੌਰੀ ਜਿਹੜਾ ਰੀਚ ਹੈ, ਉੱਥੇ ਅਲੱਗ ਕੰਟਰੈਕਟਰ ਹੈ, ਮਕਰੌੜ ਸਾਹਿਬ ਤੋਂ ਮੂਨਕ ਅਲੱਗ ਕੰਟਰੈਕਟਰ ਹੈ ਜੀ, ਅਤੇ ਮੂਨਕ ਤੋਂ ਕੜੈਲ ਅਲੱਗ ਕੰਟਰੈਕਟਰ।